ਜੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਹੈਗੀ ਆ ਹੋਲੀ, ਆਪ ਸਭ ਨੂੰ ਹੈਪੀ ਹੋਲੀ। ਤੇ ਦੇਖਦੇ ਆ, ਹਜੇ ਤਾਂ ਆਪਾਂ ਸੁੱਕੇ ਫਿਰਦੇ ਆ, ਹਜੇ ਤਾਂ ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਤੇ ਜਦੋਂ ਆਪਾਂ ਬਾਹਰ ਗਏ ਘਰੋਂ, ਫਿਰ ਪਤਾ ਲੱਗੂਗਾ ਕੌਣ ਲਬੇੜਦਾ, ਰੰਗ ਲਾਉਂਦਾ, ਕੌਣ ਨਹੀਂ ਲਾਉਂਦਾ। ਸਾਰਿਆਂ ਨੂੰ ਬੇਨਤੀ ਆ ਕਿ ਆਪਦੀ ਹੋਲੀ ਵਧੀਆ ਧੂਮ ਧਾਮ ਨਾਲ ਮਨਾਇਓ, ਬਾਹਲਾ ਰੌਲਾ ਰੱਪਾ ਨਾ ਪਾਇਓ। ਤੇ ਇੱਕ ਜੇ ਕਿਸੇ ਦੀ ਤੇ ਦਿਖਾਵਾਂ ਤੁਹਾਨੂੰ ਤਲਵੰਡੀ ਅੱਜ ਵਿਊ ਕੀ ਬਣਦਾ ਬਈ, ਤਲਵੰਡੀ ਦਾ ਵਿਊ ਦਿਖਾਵਾਂ ਤੁਹਾਨੂੰ ਅੱਜ। ਉੱਥੇ ਬਣਦੀ ਆ ਹੋਲੀ ਕਹਿੰਦੇ, ਉੱਥੇ ਦਿਖਾਵਾਂ ਤੁਹਾਨੂੰ ਵੀ ਮੋਟਰਸਾਈਕਲ ਕਿਵੇਂ ਚਾਰ ਚਾਰ ਪੰਜ ਪੰਜ ਜਾਣੇ ਜਾਂਦੇ ਆ ਚੜ੍ਹ ਕੇ। ਇਹ ਹਾਂਜੀ ਦੋਸਤੋ, ਹੁਣ ਚੱਲੇ ਆਪਾਂ ਘਰ ਤੋਂ ਬਾਹਰ ਤੇ ਦਿਖਾਉਣਾ ਤੁਹਾਨੂੰ ਗਲੀ ਦਾ ਮਾਹੌਲ। ਜੇ ਉੱਥੇ ਜਵਾਕ ਹੋਏ ਤਾਂ ਫਿਰ ਆਪਣੇ ਰੰਗ ਲਾਉਣਗੇ, ਨਹੀਂ ਤਾਂ ਨਾ ਸਹੀ। ਚਲੋ ਜੀ, ਹੁਣ ਆਪਾਂ ਚੱਲਦੇ ਆ ਗਲੀ ਤੋਂ ਬਾਹਰ। ਆਪਾਂ ਆ ਗਏ ਘਰ ਤੋਂ ਬਾਹਰ ਤੇ ਦੇਖਦੇ ਹਾਂ ਕੀ ਬਣੂਗਾ ਅੱਗੇ ਦਾ ਮਾਹੌਲ। ਅੱਜ ਹੋਲੀ ਆ। ਸਾਡੇ ਰੌਣਕ ਚੱਤੋ ਬਾਹਰ ਰਹਿੰਦੀ ਆ ਜੀ ਇੱਥੇ। ਆਹ ਮੰਦਰ ਬਾਈ ਦੀ ਦੁਕਾਨ ਆ ਗਈ। ਆਹ ਰੌਣਕ ਸਾਡੇ ਚੱਤੋ ਬਾਹਰ ਰਹਿੰਦੀ ਆ ਇੱਥੇ। ਆਹ ਦੇਖ, ਆਹ ਆਉਂਦੇ ਨਿੱਕੇ ਨਿੱਕੇ ਜਵਾਕ। ਆਹ ਦੇਖੋ ਜੀ, ਆਹ ਦੇਖ ਮੋਲ ਵੀ ਫਿਰਦਾ। ਆਹ ਫਿਰਦੇ ਨਿੱਕੇ ਨਿੱਕੇ ਜਵਾਕ।
ਹੈਲੋ ਗਾਇਸ, ਵਲੌਗ ਬਣਾਈਏ ਤੇ।
ਹਾਂ।
ਹੈਲੋ।
ਆਹ ਦੇਖ, ਇੱਕ ਆਹ ਬਾਂਦਰ ਹੋਈ। ਦੇਖ, ਫਿਰਦੇ ਆ ਨਾ। ਇਹਨਾਂ ਦੇ ਹਾਲ ਦੇਖ। ਆਹ ਦੇਖ, ਕੁੱਦੂ ਦੀ ਕੁੜੀ ਖੜੀ ਆ। ਆਹ ਜੋਤ ਆਪਣੀ ਜੋਤ। ਆਪਾਂ ਸੁੱਕੇ ਫਿਰਦੇ, ਆਪਣੇ ਕਿਸੇ ਨੇ ਰੰਗ ਨਹੀਂ ਲਾਇਆ। ਤੇ ਆਪਾਂ ਜੋਤ ਦਿਖਾ ਦੇ ਤੁਹਾਨੂੰ, ਲਿਬੜੀ ਫਿਰਦੀ ਆ ਬਈ ਉਹ। ਤੋ ਹਾਲ ਦੇਖੋ ਤੁਸੀਂ ਅੱਜ ਇਹਨਾਂ ਦੇ। ਜਦੋਂ ਬਈ ਅਸੀਂ ਬਣਾਈ ਸੀ ਇੱਕ ਵਾਰੀ ਹੋਲੀ, ਜਦੋਂ ਅਸੀਂ ਬਣਾਉਂਦੇ ਹੁੰਦੇ ਨਾ, ਉਦੋਂ ਗੱਲਾਂ ਹੋਰ ਕੁਝ ਹੁੰਦੀਆਂ ਸੀ। ਅਸੀਂ ਤਾਂ ਕਦੇ ਨਾਲੀ ਵਾਲਾ ਗਾਰਾ ਹੀ ਛੱਡਿਆ, ਤੂੜੀ ਨਹੀਂ ਛੱਡੀ ਤੇ ਰੇਤਾ ਨਹੀਂ ਛੱਡਿਆ, ਸਵਾਹ ਨਹੀਂ ਛੱਡੀ ਯਾਰ। ਅੱਜ ਤਾਈਂ ਅਸੀਂ ਸਾਰੀਆਂ ਬਾਲਟੀਆਂ ਘੋਲ ਘੋਲ ਪਾਏ ਆ। ਆਹ ਦੇਖ, ਆਹ ਫਿਰਦੇ ਜਵਾਕ ਜੀ। ਨਾ, ਆਹ ਦੇਖ, ਆਹ ਨੂਰੀ ਫਿਰਦਾ। ਆਹ ਸੀ ਨੂਰੀ ਕੋਲੇ, ਕਿੱਡਾ ਸੋਹਣਾ ਰੰਗ ਆ ਨੂਰੀ ਕੋਲੇ। ਆ ਜਾਂਦਾ। ਅਸੀਂ ਤਾਂ, ਸਾਡੀਆਂ ਤਾਂ ਗੱਲਾਂ ਹੀ ਕੁਝ ਹੋਰ ਸੀ। ਅਸੀਂ ਤਾਂ ਕਦੇ ਨਾਲੀ ਵਾਲੀ ਗਾਰ ਨਹੀਂ ਛੱਡੀ ਸੀ, ਰੇਤਾ ਨਹੀਂ ਛੱਡਿਆ। ਅਸੀਂ ਤਾਂ ਭਰਾਵਾ ਜੱਗ ਮਾਰਦੇ, ਆਹ, ਅਸੀਂ ਤਾਂ ਇੱਕ ਦੇ ਜੱਗ ਵੱਜਾ ਹੋਇਆ, ਉਹ ਬੰਦਾ ਸਾਡੇ ਹਜੇ ਭੁੱਲਦਾ ਨਹੀਂ, ਤੇ ਢੂਹੀ 'ਚ ਮਾਰਿਆ ਸੀ ਜੱਗ ਅਸੀਂ। ਬੜਾ ਬੜਾ ਜੱਗ ਵੱਜਾ ਸੀ ਉਹਦੇ। ਨੇ ਰੰਗ ਲਾਉਂਦੀ ਆਪਣੀ ਭਾਣਜੀ ਮੈਨੂੰ।
ਹੈਪੀ ਹੋਲੀ।
ਆਹ ਦੇਖ।
ਹੈਪੀ ਹੋਲੀ।
ਆਹ ਦੇਖ, ਆਹ ਦੇਖ, ਹਜੇ ਫਿਰਦੇ ਆਪਣੇ ਮਗਰ। ਆ ਜੂੜੀ ਫਿਰਦਾ, ਆ ਫਿਰਦਾ ਜੂੜੀ। ਤਾਲੇ ਪੱਟ ਦੇ। ਆਹ ਸੇਠ ਵੀ ਇੱਧਰ ਸੈਲਫੀ ਖਿੱਚੀ ਜਾਂਦਾ। ਆਹ ਦੇਖ ਜਾਂਦੀ ਜਨਤਾ। ਇੱਧਰ ਦੇਖ ਸੇਠਾ, ਆਪ ਦੇਖ। ਐ ਮੱਦੀ ਆੜੀ ਆ ਗਿਆ ਮੇਰਾ, ਮੱਦੀ ਆੜੀ।
ਓ ਮੱਦੀ, ਓ ਮੱਦੀ, ਕਿਵੇਂ ਆ? ਇੱਧਰ ਨਹੀਂ, ਰੰਗ ਨਹੀਂ ਲਾਉਣਾ, ਇੱਧਰ ਗੱਲ ਤਾਂ ਕਰ। ਆ ਦੇਖੀ, ਆ ਤੇਰੀ ਵੀਡੀਓ ਬਣੀ ਜਾਂਦੀ ਆ ਇੱਧਰ। ਖੜ ਜਾ ਕੁੜੀਓ, ਕਿਉਂ ਰੰਗ ਲਾਇਆ? ਹੈਲੋ ਕਰ ਲਾ ਓਏ। ਹਾਂ ਯਾਰ ਨਾ ਫਿਰ। ਆ ਦੇਖ, ਵੀਡੀਓ ਬਣੀ ਜਾਂਦੀ ਆ। ਆ ਦੇਖ, ਹਾਈ ਕਰਦੇ, ਐਂ ਕਰਦੇ, ਬਾਏ। ਓਏ, ਆ ਦੇ ਮੇਰਾ ਮੱਦੀ ਆੜੀ, ਬੜਾ ਸੋਹਣਾ ਆੜੀ ਆ ਇਹ ਮੇਰਾ। ਰੰਗ ਦੋ ਪਏ ਇਹਨੂੰ। ਹਾਂ, ਤੂੰ ਫਿਰਦਾ ਉਹ ਤਲੇ ਪੱਟਾ। ਆਹ ਦੇਖ, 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 ਬਣਦਾ ਮਾਹੌਲ, ਝੱਗ ਚੱਕੀ ਫਿਰਦਾ। ਆਹ ਵੇ, ਓਏ ਖੜ ਜਾ। ਆ ਜਮਾ ਗੰਦ ਆ, ਆ ਸਰੇਆਮ ਗੰਦ। ਆਹ ਤਾਂ ਦੇਖ।
ਅੱਖਾਂ 'ਚ ਪਾਈ ਨਾ ਤਾਂ।
ਆਹ ਦੇਖ, ਆਹ ਮੁੰਡੇ ਦਾ ਹਾਲ ਦੇਖ। ਇੱਧਰ ਦਿਖਾਈ ਓਏ, ਦਿਖਾਈ ਓਏ, ਦਿਖਾ ਤਾਂ ਦੇ। ਆ ਯਾਰ ਕੰਮ, ਤਾਲੇ ਪੱਟ ਤੇ ਪਾ, ਉਹ ਤਾਲੇ ਪੱਟ ਤੇ, ਤਾਲੇ ਪੱਟ ਤੇ ਪਾ। ਆਓ ਜਾਂਦਾ ਤਾਲੇ ਪੱਟ।
ਓਏ ਲੈ।
ਓ ਚੱਲ, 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 ਚੱਲ। ਹੁਣ ਅਸੀਂ ਕਾਰਵਾਈ ਪਾਉਣ ਜਾਂਦੇ ਹਾਂ, ਹੁਣ ਕਾਰਵਾਈ। ਆਹ ਕਾਰਵਾਈ ਤੂੰ ਦੇਖੀ ਪੈਂਦੀ, ਦੇਖੀ। ਪਾ, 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 ਪਾ। ਪਾ ਦੇ, ਪਾ ਦੇ, ਪਾ ਦੇ, ਪਾ ਦੇ, ਕਾਰਵਾਈ ਪਾ ਦੇ। ਪਾ ਦੇ, ਪਾ ਦੇ। ਆ ਜੀ ਤਾਂ। ਆਏ ਓਏ। ਆ ਯਾਰ ਧੱਕਾ ਹੋ ਗਿਆ। ਆ ਸ਼ਰੇਆਮ ਧੱਕਾ। ਪਾ, ਪਾ, ਪਾ। ਤੇਰੀ ਭੈਣ ਨੂੰ। ਆ ਮੇਰੇ ਉੱਤੇ ਨਾ ਪਾਇਓ ਬਈ। ਆ ਮੱਦੀ ਦੇ ਪਾ। ਓਏ ਨਾ ਓਏ, ਅੱਖਾਂ ਤੇ ਨਾ ਪਾ। ਮੱਦੀ ਦੇਖੋ ਕਿੱਡਾ ਸੋਹਣਾ ਲੱਗਦਾ। ਓਏ, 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 ਓਏ। ਹਾਂ, ਖੜ ਜਾ। ਆ ਦੇਖੀ ਅਭੀ, ਓਏ, ਓਏ, ਆ ਦੇਖੀ ਮਾਮੂ, ਓਏ, ਓਏ, ਥੁੱਕ, ਥੁੱਕ।
ਨੇੜੇ ਬਣਾ ਲਾ।
ਉਹ ਕੱਪੜਾ ਫੜਾ ਯਾਰ।
ਇਹ ਜੇ ਬੋਲਦੇ ਨੂੰ ਗੋਰੇ ਮੂੰਹ ਪੇਂਟ ਹੋ ਰਿਹਾ।
ਕੱਪੜਾ ਫੜਾ ਦੇ।
ਚੱਲ ਬੁਰਸ਼ ਤਾਂ ਮਾਰ।
ਕੱਪੜਾ ਫੜਾ ਦੇ।
ਭਾਈ ਇੰਨਾ ਜੇ ਬੰਦੇ ਦੇ ਲੱਗਿਆ ਹੋਵੇ ਰੰਗ ਫਿਰ ਵੀ ਝੜ ਜੇ।
ਆ ਲੈ, ਕੱਪੜਾ ਲੈ।
ਆ ਲੈ। ਉਹ ਪਿਆ ਯਾਰ, ਉਹ ਸੁੱਕਣਾ ਪਾਇਆ ਸੀਗਾ, ਦੇਖ।
ਕੱਪੜਾ ਉਹ ਸਾਫ਼ ਲੈ ਯਾਰ।
ਸਾਫ਼ ਹੀ ਹੈ ਜੀ, ਉਹ ਧੋ ਕੇ ਕਰਕੇ ਸੁੱਕਣਾ ਪਾਇਆ ਸੀ ਮੈਂ ਜੀ।
ਆ ਲੈ ਗੋਰੇ।
ਹਾਂ, ਹੀ ਨਹੀਂ ਸੁੱਕਾ ਫਿਰਦਾ ਇਹ ਤੜਕੇ ਦਾ ਆਹੀ
ਐ ਭੈੜਾ ਲੱਗਦਾ ਹੈ ਕੋਲੇ ਸੁੱਕਾ ਫਿਰਦਾ ਹੋਵੇਗਾ।
ਆ ਫਿਰਦਾ ਸੇਠ ਆ ਲਾਇਆ ਯਾਰ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਸੀਗੇ ਕੰਮ ਤੇ, ਅੱਜ ਹੋਲੀ ਸੀ ਤੇ ਆਪਾਂ ਹੁਣ ਆ ਗਏ ਘਰੇ ਤੇ ਆਪਾਂ ਲਏ ਆ ਕਲਰ ਪੀਲੇ ਰੰਗ ਦਾ। ਤੇ ਤੁਹਾਨੂੰ ਇੱਕ ਉਹ ਦਿਖਾਉਣਾ ਬਾਹਰ ਮੌਸਮ ਆ, ਮੀਂਹ ਪੈ ਰਿਹਾ। ਹੁਣ ਆਪਾਂ ਘਰੇ ਆ ਗਏ ਸੀ ਤੇ ਹੁਣ ਮੀਂਹ ਪੈ ਰਿਹਾ, ਤੁਹਾਨੂੰ ਦਿਖਾਉਣਾ ਹੁਣ ਮੀਂਹ ਪੈ। ਅੱਜ ਹੋਲੀ ਸੀ ਤੇ ਅੱਜ ਮੀਂਹ ਪੈ ਗਿਆ। ਬਹੁਤ ਬਹੁਤ ਭਾਰੀ ਬੱਦਲ ਸੀ ਯਾਰ ਅੱਜ ਦਾ ਸਾਰਾ ਕੰਮ ਯਾਰ ਰੱਬ ਨੇ ਉਹ ਕਰਤਾ। ਰੰਗ ਵੀ ਲੱਗ ਜਾਣਾ, ਹੁਣ ਤਾਂ ਠੰਡਾ ਆ ਪਿਆ ਕੰਮ। ਪੈਸੇ ਲਾਏ ਪਿਆ ਜੀ ਆਪਣਾ ਪੀਲਾ ਕਲਰ ਹੈ, ਆਪਾਂ ਲਏ ਆ 50 ਰੁਪਿਆਂ ਦਾ ਸੇਠ ਤੋਂ ਅੱਧਾ ਕਿਲੋ, ਬਹੁਤ ਸਸਤਾ ਕਲਰ ਆ ਤੇ ਕੋਈ ਰਿਐਕਸ਼ਨ ਵਾਲਾ ਕਲਰ ਨਹੀਂ। ਤੇ ਚੰਗਾ ਜੀ, ਮਿਲਦੇ ਆ ਹੁਣ ਅਗਲੀ ਵੀਡੀਓ ਦੇ ਵਿੱਚ। ਇੰਤਜ਼ਾਰ ਥੋੜ੍ਹਾ ਜਿਹਾ ਕਰਨਾ ਪਊ ਤੁਹਾਨੂੰ, ਅਗਲੀ ਵੀਡੀਓ ਆਪਣੀ ਛੇਤੀ ਤੇ ਜਲਦੀ ਆਊਗੀ। ਚੰਗਾ ਜੀ।